ਗੋਖੁੰਡਾ ਨਾਂ ਦੇ ਸ਼ਹਿਰ ਵਿੱਚ ਇੱਕ ਗਰੀਬ ਮਰਾਸੀ ਰਹਿੰਦਾ ਸੀ। ਉਹ ਇੱਕ ਕੱਚੀ ਝੌਂਪੜੀ ਵਿੱਚ ਰਹਿੰਦਾ ਸੀ। ਉਹ ਇਕੱਲਾ ਹੀ ਰਹਿੰਦਾ ਸੀ। ਉਸਦਾ ਨਾ ਕੋਈ ਰਿਸ਼ਤੇਦਾਰ ਸੀ, ਨਾ ਕੋਈ ਆਪਣਾ, ਸਿਵਾਏ ਉੱਪਰ ਵਾਲੇ ਦੇ। ਉਸਨੂੰ ਉਹ ਉੱਪਰ ਵਾਲੇ ਨੂੰ ਹੀ ਆਪਣਾ ਸਹਾਰਾ ਮੰਨਦਾ ਸੀ। ਉਹ ਸਾਦੀ, ਸੱਚੀ ਤੇ ਮਿਹਨਤ ਵਾਲੀ ਜ਼ਿੰਦਗੀ ਜੀ ਰਿਹਾ ਸੀ। ਉਸਦਾ ਪੇਸ਼ਾ ਗਾਉਣਾ ਵਜਾਉਣਾ ਸੀ। ਇਹੀ ਉਸਦਾ ਹੁਨਰ ਸੀ। ਇਸ ਦੇ ਨਾਲ ਹੀ ਉਹ ਆਪਣਾ ਪੇਟ ਭਰਦਾ ਸੀ। ਕਦੇ ਕਿਸੇ ਗਲੀ ਵਿੱਚ ਬੈਠ ਕੇ ਸੁਰੰਗੀ ਤੇ ਢੋਲ ਵਜਾਉਂਦਾ। ਜੇ ਕਿਸੇ ਨੂੰ ਉਸਦੀ ਕਲਾ ਪਸੰਦ ਆ ਜਾਂਦੀ ਤਾਂ ਦੋ ਚਾਰ ਪੈਸੇ ਤੇ ਰੋਟੀ ਦੇ ਦਿੰਦੇ। ਬਸ ਇਸ ਤਰ੍ਹਾਂ ਹੀ ਦਿਨ ਕੱਟਦੇ ਸਨ। ਪਰ ਜਦੋਂ ਕੋਈ ਕੁਝ ਨਾ ਦਿੰਦਾ ਤਾਂ ਉਹ ਭੁੱਖੇ ਪੇਟ ਹੀ ਸੌਂ ਜਾਂਦਾ। ਇੱਕ ਦਿਨ ਅਜਿਹਾ ਹੀ ਹੋਇਆ। ਸਵੇਰ ਤੋਂ ਸ਼ਾਮ ਹੋ ਗਈ। ਉਹ ਆਪਣੀ ਕਲਾ ਵਿਖਾਉਂਦਾ ਰਿਹਾ। ਗੀਤ ਗਾਉਂਦਾ, ਕਦੇ ਲੋਕ ਗੀਤ, ਕਦੇ ਰੂਹਾਨੀ, ਪਰ ਕਿਸੇ ਨੇ ਕੁਝ ਨਾ ਦਿੱਤਾ ਤੇ ਉਹ ਰਾਤ ਵੇਲੇ ਭੁੱਖੇ ਪੇਟ ਹੀ ਸੌਂ ਗਿਆ। ਅਗਲੇ ਦਿਨ ਫੇਰ ਉਹ ਸਾਰੰਗੀ ਵਜਾਉਂਦਾ ਤੇ ਗਾਉਂਦਾ ਰਿਹਾ, ਪਰ ਕੁਝ ਵੀ ਨਾ ਮਿਲਿਆ ਤੇ ਥੱਕ ਹਾਰ ਕੇ, ਟੁੱਟ ਕੇ ਆਪਣੇ ਝੌਂਪੜੇ ਵਿੱਚ ਆ ਕੇ ਲੇਟ ਗਿਆ। ਭੁੱਖੇ ਪੇਟ ਨੀਂਦ ਵੀ ਨਹੀਂ ਆ ਰਹੀ ਸੀ। ਉਹ ਆਪਣੀ ਛੱਤ ਵੱਲ ਟਿਕਟਿਕੀ ਲਗਾ ਕੇ ਵੇਖ ਰਿਹਾ ਸੀ ਤੇ ਸੋਚਣ ਲੱਗਾ ਕਿ ਮੇਰਾ ਹੁਨਰ ਹੁਣ ਬੇਕਾਰ ਤਾਂ ਨਹੀਂ ਹੋ ਗਿਆ। ਹੁਣ ਮੈਂ ਕੋਈ ਚੋਰੀ ਤਾਂ ਨਹੀਂ ਕਰਦਾ, ਮਿਹਨਤ ਦੀ ਰੋਟੀ ਹੀ ਖਾਂਦਾ ਹਾਂ। ਜੇਕਰ ਇਸੇ ਤਰ੍ਹਾਂ ਕਿਸੇ ਨੇ ਮੈਨੂੰ ਕੁਝ ਨਹੀਂ ਦਿੱਤਾ, ਮੇਰਾ ਹੁਨਰ ਪਸੰਦ ਨਾ ਕੀਤਾ ਤਾਂ ਮੈਂ ਤਾਂ ਭੁੱਖਾ ਹੀ ਮਰ ਜਾਵਾਂਗਾ। ਐਨੇ ਵਿੱਚ ਉਸਨੂੰ ਖਿਆਲ ਆਇਆ ਕਿ ਸਾਡੇ ਸ਼ਹਿਰ ਦੇ ਰਾਜੇ ਨੂੰ ਤਾਂ ਦਇਆ ਅਤੇ ਇਨਸਾਫ਼ ਦਾ ਸੁਲਤਾਨ ਕਿਹਾ ਜਾਂਦਾ ਹੈ। ਕਿਉਂ ਨਾ ਉਸ ਦੇ ਦਰਬਾਰ ਵਿੱਚ ਜਾ ਕੇ ਆਪਣੀ ਕਿਸਮਤ ਆਜ਼ਮਾਵਾਂ। ਕੀ ਪਤਾ ਉਸਨੂੰ ਮੇਰਾ ਗਾਣਾ ਪਸੰਦ ਹੀ ਆ ਜਾਵੇ ਤੇ ਮੇਰੀ ਹਾਲਤ ਵੇਖ ਕੇ ਤਰਸ ਕਰਕੇ ਮੈਨੂੰ ਕੁਝ ਦੇ ਹੀ ਦੇਵੇ। ਅਗਲੇ ਦਿਨ ਉਹ ਰਾਜ ਰਾਜ ਮਹਿਲ ਵੱਲ ਚੱਲ ਪਿਆ। ਸੂਰਜ ਸਿਰ 'ਤੇ ਚੜ੍ਹ ਗਿਆ ਸੀ ਜਦੋਂ ਉਹ ਰਾਜ ਮਹਿਲ ਪੁੱਜਿਆ। ਉਸਨੇ ਦਰਬਾਰੀ ਨੂੰ ਕਿਹਾ, "ਕਿਰਪਾ ਕਰਕੇ ਰਾਜੇ ਤੱਕ ਸੰਦੇਸ਼ ਭੇਜ ਦਿਓ ਕਿ ਇੱਕ ਫਨਕਾਰ ਆਪਣੀ ਕਲਾ ਪੇਸ਼ ਕਰਨਾ ਚਾਹੁੰਦਾ ਹੈ।" ਉਸ ਦਿਨ ਰਾਜਾ ਬੜਾ ਖੁਸ਼ ਸੀ। ਉਸਨੇ ਕਿਹਾ, "ਉਸਨੂੰ ਰੋਕਿਆ ਨਾ ਜਾਵੇ।" ਮਰਾਸੀ ਨੇ ਦਰਵਾਜ਼ੇ 'ਤੇ ਹੀ ਆਪਣੀ ਢੋਲਕੀ ਨਾਲ ਗਾਉਣਾ ਸ਼ੁਰੂ ਕੀਤਾ। ਉਸਨੇ ਉਸ ਦੇ ਗੀਤਾਂ ਵਿੱਚ ਅਜਿਹਾ ਦਰਦ, ਅਜਿਹਾ ਆਪਣਾਪਣ ਸੀ ਕਿ ਰਾਜਾ ਠਹਿਰ ਕੇ ਸੁਣਨ ਲੱਗਿਆ।
ਸੁਰਾਂ ਦੇ ਨਾਲ ਜਿਵੇਂ ਉਸ ਦੀ ਆਤਮਾ ਵੀ ਮਹਿਲ ਵਿੱਚ ਉਤਰ ਆਈ ਸੀ। ਕੁਝ ਚਿਰ ਬਾਅਦ ਰਾਜੇ ਨੇ ਕਿਹਾ, "ਵਾਹ, ਕਿਆ ਸੁਰ ਨੇ ਤੁਹਾਡੇ! ਇਹੋ ਜਿਹੀ ਸੁਰੀਲੀ ਆਵਾਜ਼ ਐ ਤੁਹਾਡੀ, ਤਾਂ ਤੁਸੀਂ ਫਿਰ ਪਹਿਲਾਂ ਕਦੇ ਮਹਿਲ ਕਿਉਂ ਨਹੀਂ ਆਏ? ਤੇਰੀ ਇਹ ਕਲਾ ਤਾਂ ਸੱਚਮੁੱਚ ਹੀ ਇਨਾਮ ਦੇ ਕਾਬਿਲ ਹੈ।" ਫਿਰ ਰਾਜੇ ਨੇ ਥੋੜ੍ਹੀ ਸ਼ਰਾਰਤੀ ਮਨ ਨਾਲ ਪੁੱਛਿਆ, "ਦੱਸੋ, ਮੇਰੇ ਸਿਰ 'ਤੇ ਤਾਂ ਵਾਲ ਹੀ ਵਾਲ ਨੇ, ਪਰ ਹਥੇਲੀਆਂ 'ਤੇ ਕਿਉਂ ਨਹੀਂ?" ਮਰਾਸੀ ਨੂੰ ਪਤਾ ਸੀ ਕਿ ਉਸ ਨੂੰ ਇਨਾਮ ਮਿਲਣ ਵਾਲਾ ਹੈ, ਤਾਂ ਉਸ ਨੇ ਬੇਝਿਜਕ ਕਿਹਾ, "ਤੁਸੀਂ ਦਾਨ ਹੀ ਇੰਨਾ ਕਰਦੇ ਹੋ, ਹਥੇਲੀਆਂ ਦੇ ਵਾਲ ਝੜ ਗਏ ਹਨ।" ਰਾਜੇ ਨੇ ਫਿਰ ਪੁੱਛਿਆ, "ਅੱਛਾ, ਤੇਰੀਆਂ ਹਥੇਲੀਆਂ 'ਤੇ ਕਿਉਂ ਨਹੀਂ?" ਤਾਂ ਉਹ ਕਹਿੰਦਾ, "ਮਹਾਰਾਜ, ਮੈਂ ਮਹਿਲ ਤਾਂ ਪਹਿਲੀ ਵਾਰ ਆਇਆ ਹਾਂ, ਪਰ ਸੁਪਨੇ ਵਿੱਚ ਤੁਹਾਡੇ ਤੋਂ ਕੁਝ ਨਾ ਕੁਝ ਲੈਂਦਾ ਰਹਿੰਦਾ ਹਾਂ। ਸ਼ਾਇਦ ਇਸੇ ਕਰਕੇ ਵਾਲ ਝੜ ਗਏ ਹਨ।" ਰਾਜੇ ਨੇ ਫਿਰ ਹੱਸਦੇ ਹੋਏ ਕਿਹਾ, "ਅੱਛਾ, ਜੇਕਰ ਇਹੀ ਵਜ੍ਹਾ ਹੈ ਤਾਂ ਫਿਰ ਇਹਨਾਂ ਦਰਬਾਰੀਆਂ ਦੀ ਹਥੇਲੀਆਂ 'ਤੇ ਵਾਲ ਕਿਉਂ ਨਹੀਂ ਹਨ?" ਤਾਂ ਮਰਾਸੀ ਨੇ ਤੁਰੰਤ ਜਵਾਬ ਦਿੱਤਾ ਕਿ ਮਹਾਰਾਜ, ਜਦੋਂ ਤੁਸੀਂ ਆਪਣੇ ਦਰਬਾਰ ਵਿੱਚ ਕਿਸੇ ਨੂੰ ਇਨਾਮ ਦਿੰਦੇ ਹੋ ਤਾਂ ਇਹ ਹੱਥ ਮਲਦੇ ਹਨ ਕਿ ਸ਼ਾਇਦ ਅਗਲਾ ਇਨਾਮ ਸਾਨੂੰ ਮਿਲੇਗਾ। ਜੇ ਨਹੀਂ ਮਿਲਦਾ ਤਾਂ ਵੀ ਅਫ਼ਸੋਸ ਵਿੱਚ ਹੱਥ ਮਲਦੇ ਹਨ। ਸ਼ਾਇਦ ਇਸੇ ਵਜ੍ਹਾ ਕਰਕੇ ਇਹਨਾਂ ਦੇ ਹਥੇਲੀਆਂ ਦੇ ਵਾਲ ਝੜ ਗਏ ਹਨ। ਇਸ ਵਾਰ ਰਾਜੇ ਦੇ ਨਾਲ-ਨਾਲ ਸਾਰਾ ਦਰਬਾਰ ਹਾਸੇ ਨਾਲ ਲੋਟ-ਪੋਟ ਹੋ ਗਿਆ। ਮਰਾਸੀ ਦੀ ਹਾਜ਼ਰ-ਜਵਾਬੀ ਤੇ ਸਾਦਗੀ ਨੇ ਸਭ ਦਾ ਦਿਲ ਜਿੱਤ ਲਿਆ। ਰਾਜੇ ਨੇ ਕਿਹਾ, "ਸਾਨੂੰ ਬਹੁਤ ਖੁਸ਼ ਕੀਤਾ ਹੈ ਤੂੰ। ਅਸੀਂ ਤੇਰੇ ਤੋਂ ਬਹੁਤ ਖੁਸ਼ ਹਾਂ। ਅਸੀਂ ਤੈਨੂੰ ਇਨਾਮ ਵਿੱਚ ਇੱਕ ਸ਼ਾਹੀ ਹਾਥੀ ਦਿੰਦੇ ਹਾਂ।" ਥੋੜ੍ਹੀ ਹੀ ਦੇਰ ਬਾਅਦ ਉੱਥੇ ਬਹੁਤ ਵੱਡਾ ਸਜਿਆ ਹੋਇਆ ਹਾਥੀ ਆ ਗਿਆ। ਸਾਰੇ ਉਸ ਦੀ ਕਿਸਮਤ 'ਤੇ ਜਲ ਰਹੇ ਸਨ, ਪਰ ਮਰਾਸੀ ਸੋਚ ਰਿਹਾ ਸੀ ਕਿ ਮੈਂ ਇਸ ਹਾਥੀ ਦਾ ਕੀ ਕਹਾਂਗਾ, ਕੀ ਕਰਾਂਗਾ? ਮੈਂ ਤਾਂ ਦੋ ਰੋਟੀ ਦੀ ਤਲਾਸ਼ ਵਿੱਚ ਮਹਿਲ ਆਇਆ ਸੀ। ਪਰ ਉਹ ਆਪਣੀ ਗੱਲ ਖੁੱਲ੍ਹ ਕੇ ਨਹੀਂ ਸੀ ਦੱਸ ਸਕਦਾ। ਉਸ ਨੂੰ ਡਰ ਸੀ ਕਿ ਰਾਜਾ ਗੁੱਸਾ ਨਾ ਕਰ ਜਾਵੇ। ਉਹ ਹਾਥੀ ਨੂੰ ਨਾਲ ਲੈ ਆਪਣੀ ਝੌਂਪੜੀ ਵੱਲ ਭਾਰੇ ਮਨ ਨਾਲ ਚੱਲ ਪਿਆ। ਉਹ ਕਹਿੰਦਾ, "ਹਾਏ ਰੱਬਾ, ਇਹ ਛੋਟੀ ਜਿਹੀ ਝੌਂਪੜੀ ਤੇ ਐਡਾ ਵੱਡਾ ਹਾਥੀ! ਇਸ ਨੂੰ ਬੰਨ੍ਹਾਂ ਤਾਂ ਬੰਨ੍ਹਾਂ ਕਿੱਥੇ? ਮੇਰੇ ਕੋਲ ਤਾਂ ਦੋ ਵਕਤ ਦੀ ਰੋਟੀ ਨਹੀਂ, ਐਡੇ ਵੱਡੇ ਹਾਥੀ ਲਈ ਦਾਣਾ-ਪਾਣੀ ਕਿੱਥੋਂ ਲਿਆਵਾਂਗਾ?" ਅਗਲੇ ਦਿਨ ਉਸ ਨੇ ਹਾਥੀ ਦੇ ਗਲ ਵਿੱਚ ਆਪਣਾ ਪੁਰਾਣਾ ਢੋਲ ਬੰਨ੍ਹ ਦਿੱਤਾ ਤੇ ਕਿਹਾ, "ਦੋਸਤ, ਤੂੰ ਹੁਣ ਆਪਣੇ ਦਾਣੇ-ਪਾਣੀ ਦਾ ਪ੍ਰਬੰਧ ਖੁਦ ਕਰ।" ਤੇ ਉਸ ਨੇ ਨਾਲ ਹੀ ਇੱਕ ਥੈਲਾ ਬੰਨ੍ਹ ਦਿੱਤਾ। ਹਾਥੀ ਜਿਵੇਂ ਹੀ ਗਲੀਆਂ ਵਿੱਚ ਗਿਆ, ਉਸ ਦੇ ਵੱਡੇ ਕੰਨਾਂ ਦੇ ਪੱਖਿਆਂ ਨਾਲ ਢੋਲ ਵੱਜਣ ਲੱਗਾ। ਸਭ ਲੋਕ ਹੈਰਾਨ ਸਨ ਕਿ ਹਾਥੀ ਢੋਲ ਵਜਾ ਰਿਹਾ ਹੈ। ਸਭ ਉਸ ਦੇ ਪਿੱਛੇ-ਪਿੱਛੇ ਚੱਲਣ ਲੱਗੇ।
ਲੋਕਾਂ ਦਾ ਇਕੱਠ ਵੱਧਦਾ ਹੀ ਜਾ ਰਿਹਾ ਸੀ ਤੇ ਹਾਥੀ ਰਾਜ ਮਹਿਲ ਵੱਲ ਜਾ ਰਿਹਾ ਸੀ ਤੇ ਇੱਕ ਸੈਨਿਕ ਨੇ ਇਹ ਗੱਲ ਰਾਜੇ ਨੂੰ ਦੱਸੀ। ਰਾਜਾ ਇਹ ਸਭ ਦੇਖ ਕੇ ਦੰਗ ਰਹਿ ਗਿਆ ਤੇ ਮਰਾਸੀ ਨੂੰ ਬੁਲਾਇਆ ਤੇ ਪੁੱਛਿਆ, ਤੂੰ ਹਾਥੀ ਨੂੰ ਇਵੇਂ ਕਿਵੇਂ ਛੱਡ ਦਿੱਤਾ? ਵੱਡਾ ਜਾਨਵਰ ਹੈ, ਜਾਨੀ ਨੁਕਸਾਨ ਵੀ ਕਰ ਸਕਦਾ ਹੈ। ਤਾਂ ਇਸ ਵਾਰ ਮਰਾਸੀ ਨੇ ਆਪਣੀ ਪਰੇਸ਼ਾਨੀ ਦੱਸੀ ਕਿ ਮਹਾਰਾਜ, ਇਹ ਹਾਥੀ ਮੇਰੇ ਕਿਸੇ ਕੰਮ ਦਾ ਨਹੀਂ, ਮੈਨੂੰ ਤਾਂ ਅਨਾਜ ਦੀ ਲੋੜ ਸੀ, ਮੈਂ ਇਸ ਦਾ ਢਿੱਡ ਕਿਵੇਂ ਭਰ ਸਕਦਾ ਹਾਂ? ਜਿਵੇਂ ਮੈਂ ਗੁਜ਼ਾਰਾ ਕਰਦਾ ਹਾਂ, ਮੈਂ ਇਸ ਦੇ ਗਲ ਵਿੱਚ ਵੀ ਢੋਲ ਬੰਨ੍ਹ ਦਿੱਤਾ ਕਿ ਇਹ ਆਪਦੇ ਖਾਣ ਪੀਣ ਦਾ ਇੰਤਜ਼ਾਮ ਖੁਦ ਕਰੇਗਾ। ਮੈਨੂੰ ਤਾਂ ਜੇ ਦੋ ਚਾਰ ਅਨਾਜ ਦੀਆਂ ਬੋਰੀਆਂ ਮਿਲ ਜਾਂਦੀਆਂ ਤਾਂ ਉਸ ਨਾਲ ਮੇਰਾ ਗੁਜ਼ਾਰਾ ਵਧੀਆ ਚੱਲਣਾ ਸੀ। ਤਾਂ ਰਾਜੇ ਨੇ ਇਸ ਵਾਰ ਉਸ ਨੂੰ ਉਸ ਦਾ ਮਨਪਸੰਦੀਦਾ ਇਨਾਮ ਦਿੱਤਾ। ਉਸ ਨੂੰ ਕਾਫੀ ਸਾਰਾ ਇਨਾਮ, ਧਨ ਦੌਲਤ ਦੀਆਂ ਬੋਰੀਆਂ ਭਰ ਕੇ ਦਿੱਤੀਆਂ ਗਈਆਂ ਤੇ ਇਸ ਨਾਲ ਉਸ ਦੀ ਪੂਰੀ ਜ਼ਿੰਦਗੀ ਸੁਖਾਲੀ ਹੋ ਗਈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।